ਜੋ ਮੈਂ ਗੱਲ ਅੱਜ ਕਰਨ ਲੱਗਿਆ ਤੁਹਾਡੇ ਨਾਲ, ਇਹ ਸੁਣ ਕੇ ਸ਼ਾਇਦ ਤੁਹਾਡੇ ਦਿਮਾਗ ਦੇ ਵਿੱਚ ਮੋਟੀਵੇਸ਼ਨ ਪੈਦਾ ਹੋਵੇ। ਜੇ ਤੁਹਾਨੂੰ ਕੋਈ ਤੁਹਾਨੂੰ ਪਿੱਛੇ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਜਾਂ ਤੁਹਾਨੂੰ ਮਤਲਬ ਸਕਸੈਸ ਹੋਣ ਦੇ ਵਿੱਚ ਕੋਈ ਰੁਕਾਵਟ ਪੈਦਾ ਕਰ ਰਿਹਾ ਹੈ, ਤਾਂ ਤੁਸੀਂ ਸ਼ਾਇਦ ਉਸ ਤੋਂ ਕੋਈ ਸਿੱਖਿਆ ਲਵੋਗੇ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਸੀ ਅਬਰਾਹਮ ਲਿੰਕਨ। ਉਹ ਜਦੋਂ ਉਹਨਾਂ ਦੀ ਮੈਂ ਇੱਕ ਬੁੱਕ ਪੜ੍ਹ ਰਿਹਾ ਸੀ, ਉਹਦੇ ਵਿੱਚ ਸਟੋਰੀ ਸੀ, ਉਹ ਦੱਸ ਰਹੀ ਸੀ ਜਦੋਂ ਉਹ ਮਤਲਬ ਜਿੱਤ ਕੇ ਮਤਲਬ ਪਹਿਲੀ ਵਾਰ ਉੱਥੇ ਪਹੁੰਚੇ ਆਪਦੇ ਸੈਨੇਟ ਦੇ ਵਿੱਚ, ਆਪਦੇ ਮਤਲਬ ਸਭਾ ਦੇ ਵਿੱਚ ਸੰਬੋਧਨ ਕਰਨ ਲੱਗੇ, ਤਾਂ ਜਿਹੜੇ ਅਬਰਾਹਮ ਲਿੰਕਨ ਸੀ ਉਹਦੇ ਜਿਹੜੇ ਫਾਦਰ ਸੀ ਉਹ ਮੋਚੀ ਸੀ। ਮਤਲਬ ਉਹ ਆਪਣੇ ਜਿਵੇਂ ਮੋਚੀ ਹੁੰਦੇ ਉਹ ਮੋਚੀ ਸੀ, ਮਤਲਬ ਸ਼ੂ ਸ਼ਾ ਰਿਪੇਅਰ ਕਰਦੇ ਹੁੰਦੇ ਜੋ ਹੈ ਨਾ। ਅਤੇ ਉੱਥੇ ਜਿਹੜੇ ਕਈ ਸੈਨੇਟ ਸੀ ਉੱਥੇ ਮਤਲਬ ਉਹਨਾਂ ਨੂੰ ਪਤਾ ਸੀ ਵੀ ਇਹ ਇੱਕ ਮੋਚੀ ਦਾ ਮੁੰਡਾ ਹੈ, ਵੀ ਇਹਦਾ ਡੈਡੀ ਮੋਚੀ ਸੀ, ਅਤੇ ਉਹ ਉਹਨਾਂ ਨੂੰ ਮਤਲਬ ਚਿੜਾਉਣ ਦੇ ਲਈ, ਅਮੀਰ ਮਤਲਬ ਅਮੀਰ ਬੰਦੇ ਸੀ ਜ਼ਿਆਦਾ ਉਹ, ਅਤੇ ਇਹ ਗਰੀਬ ਘਰੋਂ ਆਇਆ ਸੀ ਅਬਰਾਹਮ ਲਿੰਕਨ। ਸੋ ਉਹ ਉਹਨੂੰ ਚਿੜਾਉਣ ਦੇ ਲਈ ਉੱਥੇ ਕਹਿਣ ਲੱਗ ਗਏ, ਕਹਿੰਦੇ ਜੀ ਵੀ ਅਸੀਂ ਤੁਹਾਨੂੰ ਜਾਣਦੇ ਹਾਂ, ਮਤਲਬ ਇੱਕ ਤਰ੍ਹਾਂ ਦਾ ਉਹਨੂੰ ਮਤਲਬ ਇਹ ਉਹਨਾਂ ਤੋਂ ਅਬਜ਼ਰਵ ਨਹੀਂ ਹੋਇਆ ਵੀ ਇਹ ਐਡਾ ਮਤਲਬ ਮੋਚੀ ਦਾ ਮੁੰਡਾ ਸਾਡੇ ਉੱਪਰ ਆ ਕੇ ਬਹਿ ਗਿਆ। ਅਤੇ ਉਹ ਉਹਨਾਂ ਤੋਂ ਉਹਨਾਂ ਤੋਂ ਮਤਲਬ ਡਾਈਜੈਸਟ ਨਹੀਂ ਹੋਇਆ, ਉਹਨਾਂ ਦੇ ਹਜਮ ਨਹੀਂ ਆਈ ਉਹ ਗੱਲ। ਅਤੇ ਉਹਨੂੰ ਚਿੜਾਉਣ ਦੇ ਲਈ ਜੋ ਨੇਚਰ ਬਣਿਆ ਹੁੰਦਾ ਵੀ ਇੱਕ ਛੋਟਾ ਬੰਦਾ ਸਾਡੇ ਉੱਪਰ ਆ ਕੇ ਹੁਣ ਗੱਲ ਕਰ ਰਿਹਾ, ਤਾਂ ਉਹਨੂੰ ਚਿੜਾਉਣ ਦੇ ਲਈ ਉਹ ਮਤਲਬ ਉਹ ਕੀ ਕਰਨ ਲੱਗ ਗਏ, ਉਹਨੂੰ ਕਹਿਣ ਲੱਗ ਗਏ ਵੀ ਹਾਂਜੀ ਤੇਰੇ ਡੈਡ ਨੂੰ ਅਸੀਂ ਜਾਣਦੇ ਸੀ ਚੰਗੀ ਤਰ੍ਹਾਂ, ਮੈਂ ਉਹ ਤੋਂ ਸ਼ੂ ਪੋਲਿਸ਼ ਕਰਵਾਉਂਦਾ ਹੁੰਦਾ ਸੀ। ਕੋਈ ਕਹਿ ਦਿਆ ਕਰੇ, ਮੈਂ ਕੋਈ ਕਹਿ ਰਿਹਾ ਸੀ, ਮਤਲਬ ਟੌਂਟ ਨਹੀਂ ਮਾਰਦੇ ਹੁੰਦੇ, ਵਿਅੰਗ ਕੱਸਣ ਲੱਗ ਗਏ ਉਹ 'ਤੇ ਉਹਦੇ ਬੋਲਣ ਤੋਂ ਪਹਿਲਾਂ ਹੀ। ਕਹਿੰਦੇ ਵੀ ਮੈਂ ਉਹ ਤੇਰੇ ਡੈਡੀ ਤੋਂ ਸ਼ੂ ਬਣਵਾਏ ਨੇ ਕਈ ਵਾਰ, ਉਹ ਮੇਰੇ ਵਾਸਤੇ ਸ਼ੂ ਬਣਾ ਬੂਟ ਬਣਾਉਂਦਾ ਹੁੰਦਾ ਸੀ। ਅੱਛਾ, ਉੱਥੇ ਤੁਸੀਂ ਬੰਦੇ ਦਾ ਸਟੇਟ ਸਟੇਟ ਆਫ ਮਾਈਂਡ ਦੇਖੋ ਅਬਰਾਹਮ ਲਿੰਕਨ ਦਾ, ਉੱਥੇ ਉਹ ਕੀ ਜਵਾਬ ਦਿੰਦਾ ਹੈ। ਉੱਥੇ ਉਹ ਉਹਨਾਂ ਦੇ ਸਾਰਿਆਂ ਦੀ ਗੱਲ ਸੁਣ ਰਿਹਾ ਸੀ। ਉਹ ਕੋਈ ਕਹਿ ਰਿਹਾ ਸੀ ਮੈਂ ਤੇਰੇ ਡੈਡੀ ਤੋਂ ਸ਼ੂ ਬਣਵਾਏ ਨੇ, ਕੋਈ ਕਹਿ ਰਿਹਾ ਸੀ ਮੈਂ ਤੇਰੇ ਡੈਡੀ ਤੋਂ ਪਾਲਿਸ਼ ਕਰਵਾਈ ਹੈ, ਕੋਈ ਕਹਿੰਦਾ ਮੈਂ ਰਿਪੇਅਰ ਕਰਵਾਈ ਹੈ ਸ਼ੂ ਦੀ, ਹੈ ਨਾ। ਕੋਈ ਕਹਿ ਰਿਹਾ ਸੀ ਚੰਗਾ ਬੰਦਾ ਸੀ ਯਾਰ, ਵਧੀਆ ਸੀ, ਪਰ ਬਹਿੰਦਾ ਸਾਡੇ ਡੋਰ 'ਤੇ, ਕਈ ਵਾਰ ਆ ਜਾਂਦਾ ਸੀ, ਅਸੀਂ ਰੋਟੀ ਪਾਣੀ ਵੀ ਦੇ ਦਿੰਦੇ ਸੀ। ਮਤਲਬ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਉਹਦੇ ਨਾਲ। ਅੱਛਾ, ਉਹਨੂੰ ਉਹ ਮਤਲਬ ਉਹਦੇ ਮਾਇੰਡ ਨੂੰ ਮਤਲਬ ਕੰਟਰੋਲ ਕਰਨਾ ਚਾਹੁੰਦੇ ਸੀ ਵੀ ਇਹ ਮਤਲਬ ਸਾਨੂੰ ਸਮਝ ਵੀ ਅਸੀਂ ਇਹਦੇ ਨਾਲੋਂ ਵੱਡੇ ਹਾਂ, ਚਾਹੇ ਰਾਸ਼ਟਰਪਤੀ ਬਣ ਗਿਆ ਪਰ ਫਿਰ ਵੀ ਸਾਡੇ ਨਾਲੋਂ ਛੋਟਾ ਹੈ, ਕਿਉਂਕਿ ਇਹਦਾ ਡੈਡੀ ਸਾਡੇ ਵਾਸਤੇ ਬੂਟ ਬਣਾਉਂਦਾ ਹੁੰਦਾ ਸੀ। ਅੱਛਾ, ਉਹ ਬੰਦਾ ਕੀ ਸੋਚ ਰਿਹਾ ਹੈ ਅਬਰਾਹਮ ਲਿੰਕਨ, ਉਹ ਕਿਉਂ ਰਾਸ਼ਟਰਪਤੀ ਬਣਿਆ, ਦੇਖੋ ਉਹਦਾ ਮਾਈਂਡ ਕਿੱਡਾ ਤਕੜਾ ਸੀ। ਉਹ ਬੰਦਾ ਨੇ ਕੀ ਜਵਾਬ ਦਿੱਤਾ ਉੱਥੇ? ਅਬਰਾਹਮ ਲਿੰਕਨ ਕਹਿੰਦਾ ਕਹਿੰਦਾ ਮੈਂ ਜਾਣਦਾ ਤੁਹਾਨੂੰ, ਮੈਂ ਵੀ ਉੱਥੇ ਨਾਲ ਹੀ ਬੈਠਾ ਹੁੰਦਾ ਸੀ, ਕਹਿੰਦਾ ਵੀ ਤੁਹਾਡੇ ਚੋਂ ਕਈਆਂ ਦੇ ਮਾਂ ਪਿਓ ਜਾਂ ਤੁਹਾਡੇ ਵਿੱਚੋਂ ਹੀ ਕਈ ਬੰਦੇ ਮੇਰੇ ਡੈਡੀ ਕੋਲੇ ਆਉਂਦੇ ਹੁੰਦੇ ਸੀ, ਮੇਰੇ ਡੈਡੀ ਉਹਨਾਂ ਵਾਸਤੇ ਸ਼ੂ ਬਣਾਉਂਦਾ ਹੁੰਦਾ ਸੀ ਅਤੇ ਉਹਨਾਂ ਦੇ ਰਿਪੇਅਰ ਵੀ ਕਰਦਾ ਹੁੰਦਾ ਸੀ। ਕਹਿੰਦਾ ਮੈਨੂੰ ਪਤਾ। ਅਤੇ ਕਹਿੰਦਾ ਵੀ ਜੇ ਤੁਹਾਡੇ ਚੋਂ ਕਿਸੇ ਬੰਦੇ ਦੇ ਸ਼ੂ, ਉਹਨਾਂ ਦੇ ਬਣਾਏ ਸ਼ੂ ਖਰਾਬ ਵੀ ਹੋ ਗਏ, ਟੁੱਟ ਭੱਜ ਵੀ ਗਏ, ਤਾਂ ਮੈਨੂੰ ਵੀ ਕੰਮ ਆਉਂਦਾ। ਕਹਿੰਦਾ ਤੁਸੀਂ ਮੇਰੇ ਕੋਲ ਲੈ ਆਇਓ ਜਦੋਂ ਫਰੀ ਹੋਇਆ, ਮੈਂ ਕਰ ਦੂੰ, ਰਿਪੇਅਰ ਕਰ ਦੂੰ ਉਹਨਾਂ ਦੀ, ਕਿਉਂਕਿ ਮੈਨੂੰ ਵੀ ਕੰਮ ਆਉਂਦਾ, ਕਹਿੰਦਾ ਮੈਂ ਉਸੇ ਦਾ ਮੁੰਡਾ।
ਕਹਿੰਦਾ ਮਤਲਬ ਵੀ ਉਹ ਸਾਰੇ ਚੁੱਪ ਕਰ ਗਏ। ਉਹ ਕਹਿੰਦੇ ਵੀ ਰਾਸ਼ਟਰਪਤੀ ਮਤਲਬ ਇੰਨੇ ਠਰਮੇ ਨਾਲ, ਇੰਨੇ ਤਰੀਕੇ ਨਾਲ ਜਵਾਬ ਦਿੱਤਾ ਨੇ। ਉਹਨੇ ਕਿਹਾ, ਕਹਿੰਦਾ ਮੈਨੂੰ ਵੀ ਇਹ ਕੰਮ ਆਉਂਦਾ, ਤੁਸੀਂ ਘਬਰਾਓ ਨਾ। ਜੇ ਤੁਹਾਡੇ, ਮੇਰਾ ਡੈਡੀ ਤਾਂ ਹੁਣ ਇਸ ਦੁਨੀਆ ਤੇ ਨਹੀਂ ਹੈਗਾ, ਪਰ ਜੇ ਤੁਹਾਡੇ ਸ਼ੂ ਦੇ ਵਿੱਚ ਕੋਈ ਪ੍ਰੋਬਲਮ ਆ ਚੁੱਕੀ ਹੈ, ਕਹਿੰਦਾ ਤੁਸੀਂ ਮੇਰੇ ਕੋਲ ਲੈ ਆਓ, ਮੈਂ ਰਿਪੇਅਰ ਕਰ ਦੂੰ ਫ੍ਰੀ 'ਚ, ਕਹਿੰਦਾ ਮੈਨੂੰ ਵੀ ਆਉਂਦਾ। ਮਤਲਬ ਉਸ ਬੰਦੇ ਨੇ ਉਹਨਾਂ ਦੀ ਇੱਥੋਂ ਤੁਸੀਂ ਇਹ ਸੋ- ਸੋ- ਸਮਝ ਲਵੋ ਇਸ ਗੱਲ ਤੋਂ ਵੀ ਉਹਦਾ ਮੰ- ਬੰਦੇ ਦਾ ਕਿੱਡਾ ਹਾਈ ਲੈਵਲ ਦਾ ਮਾਈਂਡ ਸੀ ਵੀ ਜਹਾਜ਼ ਜਿਹੜਾ ਹੁੰਦਾ ਪਾਣੀ ਦੇ ਵਿੱਚ, ਉਹ ਡੁੱਬਦਾ ਕਿਉਂ ਆ? ਜਦੋਂ ਜਹਾਜ਼ ਜਿਹੜਾ ਪਾਣੀ ਦੇ ਵਿੱਚ ਚੱਲਦਾ ਹੈ, ਜਦੋਂ ਜਹਾਜ਼ ਪਾਣੀ 'ਚ ਜਾ ਰਿਹਾ ਹੁੰਦਾ ਨਾ, ਜਿ- ਜਿੰਨਾ ਚਿਰ ਤਾਂ ਪਾਣੀ ਉਹਦੇ ਥੱਲੇ ਰਹਿੰਦਾ ਹੈ, ਉਹ ਵਧੀਆ ਤੈਰਦਾ ਰਹਿੰਦਾ। ਜਦੋਂ ਪਾਣੀ ਜਹਾਜ਼ ਦੇ ਵਿੱਚ ਐਂਟਰ ਕਰ ਜੇ ਤਾਂ ਡੁੱਬਦਾ। ਸ਼ਿਪ ਜਿਹੜਾ ਵੱਡਾ ਸ਼ਿਪ ਹੁੰਦਾ, ਜਿਹਦੇ 'ਚ ਹਜ਼ਾਰਾਂ ਹੀ ਕਾਰਗੋ, ਵੱਡੇ ਕੰਟੇਨਰ ਲੱਦੇ ਹੁੰਦੇ ਨੇ, ਉਹ ਡੁੱਬਦਾ ਤਾਂ ਜਦੋਂ ਪਾਣੀ ਉਹਦੇ ਅੰਦਰ ਚੱਲ ਜਾਂਦਾ, ਅਦਰਵਾਈਜ਼ ਉਹ ਨਹੀਂ ਤਾਂ ਉਹ ਪਾਣੀ ਦੇ ਉੱਪਰ ਤੈਰਦਾ ਰਹਿੰਦਾ। ਇਸੇ ਤਰ੍ਹਾਂ ਹੀ ਤੁਹਾਡੇ ਮਾਈਂਡ ਦੇ ਵਿੱਚ ਹੈ ਵੀ ਜੇ ਤੁਹਾਨੂੰ ਕੋਈ ਮਤਲਬ ਹਿਊਮਿਲੇਟ ਕਰ ਰਿਹਾ, ਤੁਹਾਡੀ ਕੋਈ ਬੇਇੱਜ਼ਤੀ ਕਰ ਰਿਹਾ, ਤੁਹਾਨੂੰ ਕੋਈ ਪਿੱਛੇ ਧੱਕਣ ਦੀ ਕੋਸ਼ਿਸ਼ ਕਰ ਰਿਹਾ, ਜੇ ਉਹਨੂੰ ਉਸ ਵਰਡ ਨੂੰ, ਉਹਨਾਂ ਸ਼ਬਦਾਂ ਨੂੰ ਤੁਸੀਂ ਆਪਦੇ ਦਿਮਾਗ 'ਚ ਐਂਟਰ ਕਰਨ ਦਿਓਗੇ, ਤਾਂ ਹੀ ਤੁਹਾਡੇ ਮਾਈਂਡ ਦਾ ਮਤਲਬ ਲੈਵਲ ਡਗਮਗਾ ਡਗਮਗਾਊਗਾ ਜਾਂ ਤੁਸੀਂ ਆਪਦੇ ਰਿਦਮ ਤੋਂ ਥੱਲੇ ਉੱਤੇ ਹੋਵੋਗੇ, ਮਤਲਬ ਆਪਦੇ ਤੁਹਾਡੇ ਤੇ ਪ੍ਰੈਸ਼ਰ ਪਊ ਕਿਸੇ ਚੀਜ਼ ਦਾ। ਜਦੋਂ ਤੁਸੀਂ ਉਹਨਾਂ ਨੂੰ ਦਿਮਾਗ ਤੱਕ ਪਹੁੰਚਣ ਹੀ ਨਾ ਦਿਓਗੇ ਤਾਂ ਤੁਹਾਡੇ ਤੇ ਪ੍ਰੈਸ਼ਰ ਨਹੀਂ ਪਊਗਾ। ਜਿਵੇਂ ਕਿ ਸ਼ਿਪ ਦੇ ਵਿੱਚ ਪਾਣੀ, ਜਹਾਜ਼ ਦੇ ਵਿੱਚ ਪਾਣੀ ਅੰਦਰ ਜਾਊਗਾ ਤਾਂ ਹੀ ਉਹ ਡੁੱਬੂਗਾ, ਨਹੀਂ ਤਾਂ ਡੁੱਬਦਾ ਨਹੀਂ ਨਾ, ਨਹੀਂ ਤਾਂ ਉਹ ਤੈਰਦਾ ਰਹਿੰਦਾ। ਇਸੇ ਤਰ੍ਹਾਂ ਹੀ ਅਬਰਾਹਮ ਲਿੰਕਨ ਨੇ ਕੀਤਾ। ਉਹਨਾਂ ਨੇ ਉਹਨਾਂ ਦੇ ਸ਼ਬਦਾਂ ਨੂੰ ਇੱਧਰ ਦੀ ਪਾਇਆ, ਇੱਧਰ ਦੀ ਕੱਢਤਾ ਤੇ ਸਿੱਧਾ ਜਵਾਬ ਦਿੱਤਾ, ਕਹਿੰਦਾ ਤੁਹਾਡੀਆਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਨਹੀਂ, ਮੈਂ ਕਰਦਾ ਸੀ ਜੋ ਮੈਂ ਹਾਂ ਮੈਂ ਹਾਂ, ਠੀਕ ਹੈ, ਜੋ ਮੈਂ ਸੀ ਮੈਂ ਸੀ, ਜੋ ਮੇਰੇ ਫਾਦਰ ਸੀ ਸੀ, ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਤੁਹਾਨੂੰ ਲੋੜ ਹੈ ਰਿਪੇਅਰ ਤਾਂ ਮੈਂ ਕਰ ਦਿੰਦਾ ਆ ਕੇ। ਸੋ ਇਸੇ ਤਰ੍ਹਾਂ ਹੀ ਤੁਸੀਂ ਕਰਨਾ, ਜੇ ਤੁਹਾਨੂੰ ਕੋਈ ਥੱਲੇ ਸਿੱਟਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿਸੇ ਵੀ ਲੈਵਲ ਤੇ, ਠੀਕ ਹੈ, ਤੁਸੀਂ ਉਹਨਾਂ ਦੀ ਗੱਲਾਂ ਸੁਣ ਕੇ ਆਪਦੇ ਟਾਰਗੇਟ ਤੋਂ ਪਿੱਛੇ ਨਹੀਂ ਹਟਣਾ। ਜਿਵੇਂ ਜਿਵੇਂ ਆਪਣੇ ਇੰਡੀਆ ਦੇ ਵਿੱਚ ਐਗਜ਼ਾਮਪਲ ਤੁਸੀਂ ਲੈ ਲਓ, ਮੈਂ ਕਿਸੇ ਜਾਤ ਜਾਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰੂੰਗਾ, ਮੈਂ ਵੈਸੇ ਇੱਕ ਐਗਜ਼ਾਮਪਲ ਦੇ ਰਿਹਾ। ਮੈਂ ਸਾਰਿਆਂ ਦੀਆਂ ਮਤਲਬ ਪੜ੍ਹਦਾ। ਦੇਖੋ ਮਹਾਤਮਾ ਗਾਂਧੀ ਜੀ ਨੂੰ ਕਿੰਨਾ ਲੋਕਾਂ ਨੇ ਮਤਲਬ ਉਹਨੂੰ ਮਤਲਬ ਅੰਗਰੇਜ਼ਾਂ ਵੱਲੋਂ ਜਾਂ ਹੋਰ ਲੋਕਾਂ ਵੱਲੋਂ ਮਤਲਬ ਉਹਨਾਂ ਨੂੰ ਕੀ ਕੁਛ ਕਿਹਾ ਜਾਂਦਾ ਸੀਗਾ, ਪਰ ਉਹ ਆਪਦੇ ਕੰਮ 'ਤੇ ਲੱਗੇ ਰਹੇ। ਭਗਤ ਸਿੰਘ, ਸਰਦਾਰ ਭਗਤ ਸਿੰਘ ਸੀ ਜਿਹੜੇ, ਉਹਨਾਂ ਨੇ ਦੇਖੋ ਆਪਦੀ ਕਿੱਡੀ ਛੋਟੀ ਉਮਰ 'ਚ, ਊਧਮ ਸਿੰਘ ਜੀ, ਰਾਜਗੁਰੂ, ਸੁਖਦੇਵ, ਇਹਨਾਂ ਲੋਕਾਂ ਨੇ ਕਿੱਡੀ ਛੋਟੀ ਉਮਰ ਦੇ ਵਿੱਚ ਐਡੇ ਐਡੇ ਫੈਸਲੇ ਲਿੱਤੇ ਵੀ ਆਪਦੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ। ਠੀਕ ਹੈ, ਕਿਉਂ? ਲੋਕਾਂ ਨੇ ਕਿਹੜਾ ਕਿਹਾ ਨਹੀਂ ਹੋਣਾ, ਯਾਰ ਤੂੰ ਤਾਂ ਯੰਗ ਹੈ, ਤੇਰੀ ਵਿਆਹ ਦੀ ਉਮਰ ਹੈ, ਤੂੰ ਤਾਂ ਪੈਸੇ ਬਣਾਏਗਾ, ਹੈ ਨਾ, ਤੂੰ ਕੋਈ ਵਧੀਆ ਪੜ੍ਹ ਲਾ, ਤੂੰ ਬਿਜ਼ਨਸ ਸ਼ੁਰੂ ਕਰ ਲੈ। ਮਤਲਬ ਉਹਨਾਂ ਨੂੰ ਕਿਹੜਾ ਕਿਹਾ ਨਹੀਂ ਹੋਣਾ, ਪਰ ਉਹਨਾਂ ਦਾ ਮਾਈਂਡ ਸੀ, ਜੋ ਉਹਨਾਂ ਦਾ ਟਾਰਗੇਟ ਸੀ ਵੀ ਦੇਸ਼ ਦੇ ਵਾਸਤੇ ਕੁਛ ਕਰਨਾ, ਤਾਂ ਉਹਨਾਂ ਨੇ ਕਰਿਆ। ਡਾਕਟਰ ਬੀ ਆਰ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹਨਾਂ ਨੂੰ ਪੜ੍ਹਨ ਵਾਸਤੇ ਬਾਹਰ ਬਹਾਇਆ ਜਾਂਦਾ ਸੀ ਸਕੂਲ ਤੋਂ, ਮਤਲਬ ਕਲਾਸ ਤੋਂ ਬਾਹਰ ਬਿਠਾਇਆ ਜਾਂਦਾ ਸੀ। ਹੁਣ ਤੁਹਾਡੇ ਮੇਰੇ ਚੋਂ ਜੇ ਕਿਸੇ ਨੂੰ ਸਕੂਲ ਚੋਂ ਬਾਹਰ ਬਿਠਾ ਦੇ ਮਾਸਟਰ, ਕਹੇ ਚੱਲ ਯਾਰ ਉੱਥੇ ਬੈਠ, ਪਾਣੀ ਵੀ ਨਹੀਂ ਪੀਣਾ ਤੂੰ ਸਾਡੇ ਤੌੜੇ ਚੋਂ, ਜਿਹੜਾ ਉਦੋਂ ਕੰਟੇਨਰ ਰੱਖਿਆ ਹੁੰਦਾ ਸੀ ਪਾਣੀ ਵਾਲਾ, ਉਹ 'ਚੋਂ ਪਾਣੀ ਵੀ ਨਹੀਂ ਪੀ ਸਕਦਾ ਸੀ ਉਹ। ਉਹਨੂੰ ਕਹਿੰਦੇ ਸੀ ਤੂੰ ਕਲਾਸ ਦੇ ਬਾਹਰ ਬੈਠੇਗਾ, ਉੱਥੋਂ ਬਹਿ ਕੇ ਤੂੰ ਪੜ੍ਹਨਾ।
ਡਾਕਟਰ ਬੀ ਆਰ ਅੰਬੇਦਕਰ ਉੱਥੇ ਬਹਿ ਕੇ ਪੜ੍ਹੀ ਜਾਂਦਾ ਸੀਗਾ। ਅਤੇ ਜੇ ਕੋਈ ਤੇਰੇ ਤੁਹਾਡੇ ਮੇਰੇ ਵਰਗਾ ਹੁੰਦਾ ਤਾਂ ਉਹਨਾਂ ਨੇ ਕੀ ਕਰਨਾ ਸੀ? ਉਹਨੇ ਕਹਿਣਾ ਸੀ, ਯਾਰ ਮੈਨੂੰ ਟੀਚਰ ਨੇ ਐਂ ਕਹਿ ਤਾ, ਮੈਂ ਚੱਲਿਆ, ਮੈਨੂੰ ਐਂ ਕਿਵੇਂ ਕਹਿ ਤਾ ਉਹਨੇ ਅੱਜ, ਮੈਂ ਤਾਂ ਮੈਂ ਤਾਂ ਪੜ੍ਹਨਾ ਹੀ ਨਹੀਂ, ਮੈਂ ਸਕੂਲ 'ਚ ਨਹੀਂ ਜਾਣਾ। ਪਰ ਨਹੀਂ, ਉਸਨੇ ਇਹ ਸੋਚਿਆ ਵੀ ਮੈਂ ਪੜ੍ਹ ਕੇ ਇਸ ਸਿਸਟਮ ਨੂੰ ਠੀਕ ਕਰਨਾ। ਇਸੇ ਤਰ੍ਹਾਂ ਹੀ ਜੇ ਹੁਣ ਭਗਤ ਸਿੰਘ, ਰਾਜਗੁਰੂ, ਸੁਖਦੇਵ, ਮਹਾਤਮਾ ਗਾਂਧੀ ਜਾਂ ਕੋਈ ਹੋਰ ਆਪਣੇ ਨੇ ਆਪਣੇ ਗੁਰੂ ਹੋਏ ਨੇ ਦਸੇ, ਹੈ ਨਾ, ਆਪਣੇ ਪੀਰ ਪੈਗੰਬਰ ਹੋਏ ਨੇ, ਉਹਨਾਂ ਨੂੰ ਵੀ ਇਹ ਚੀਜ਼ਾਂ ਝੱਲਣੀਆਂ ਪਈਆਂ, ਪਰ ਉਹਨਾਂ ਦਾ ਮਾਈਂਡ ਸਟੇਟਸ ਇੰਨਾ ਸੀ। ਮਤਲਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇਖੋ ਕਿੰਨੀਆਂ ਮਤਲਬ ਉਦਾਸੀਆਂ ਕੀਤੀਆਂ ਉਹਨਾਂ ਨੇ, ਕਿੰਨੀਆਂ ਮਤਲਬ ਉਹਨਾਂ ਨੇ ਯਾਤਰਾ ਕੀਤੀ, ਲੱਖਾਂ ਕਿਲੋਮੀਟਰ ਯਾਤਰਾ ਕਰਤੀ। ਉਹ ਯਾਤਰਾ 'ਤੇ ਜਾਂਦੇ ਸੀ ਜਦੋਂ, ਠੀਕ ਹੈ, ਲੋਕ ਉਹਨਾਂ ਨੂੰ ਚੰਗਾ ਵੀ ਕਹਿੰਦੇ ਸੀ। ਫਿਰ ਉਹਨਾਂ ਦੇ ਕਈ ਲੋਕ ਤਾਂ ਕਹਿੰਦੇ ਸੀ ਯਾਰ ਇਹ ਪਾਗਲ ਆ ਗਏ, ਡਲੇ ਵੀ ਮਾਰਦੇ ਸੀ ਕਈ ਪਿੰਡਾਂ ਦੇ ਜਾ ਕੇ ਉਹਨਾਂ ਨੂੰ ਕਿਹਾ, ਪਰ ਉਹਨਾਂ ਨੇ ਕਿਹਾ ਨਹੀਂ, ਤੁਸੀਂ ਸਾਰੇ ਵੱਸਦੇ ਰਹੋ। ਕਿਸੇ ਨੂੰ ਕਿਹਾ ਤੁਸੀਂ ਮਤਲਬ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ, ਚੰਗੇ ਤੋਂ ਚੰਗਾ, ਮਤਲਬ ਚੰਗੇ ਲੋਕਾਂ ਦਾ ਭਲਾ ਸੋਚਿਆ, ਪਰ ਆਪਦੇ ਟਾਰਗੇਟ ਤੋਂ ਰੱਖੇ ਨਹੀਂ ਭਟਕੇ। ਉਹਨਾਂ ਦਾ ਮਤਲਬ ਸੀ ਵੀ ਮੈਂ ਲੋਕਾਂ ਨੂੰ ਸੇਧ ਦੇਣੀ ਹੈ, ਲੋਕਾਂ ਦੇ ਵਿੱਚ ਮੈਂ ਇੱਕ ਜਾਗਰਤੀ ਲਿਆਉਣੀ ਹੈ, ਠੀਕ ਹੈ। ਇਸੇ ਤਰ੍ਹਾਂ ਤੁਹਾਡਾ ਕੋਈ ਮਕਸਦ ਹੋ ਸਕਦਾ, ਤੁਹਾਡਾ ਮਕਸਦ ਹੋ ਸਕਦਾ ਵੀ ਮੈਂ ਬਿਜ਼ਨਸ ਕਰਨਾ, ਤੁਹਾਡਾ ਮਕਸਦ ਹੋ ਸਕਦਾ ਮੈਂ ਆਪਦੇ ਮਤਲਬ ਫੈਮਿਲੀ ਨੂੰ, ਆਪਦੇ ਆਪਦੇ ਪਰਿਵਾਰ ਨੂੰ ਮਤਲਬ ਵਰਲਡ ਟੂਰ 'ਤੇ ਲੈ ਕੇ ਜਾਣਾ, ਮੈਂ ਵੱਡੀ ਗੱਡੀ ਲੈਣੀ ਆ, ਵੱਡੇ ਮਤਲਬ ਬਿਜ਼ਨਸ ਸ਼ੁਰੂ ਕਰਨੇ ਆ, ਵੱਡੇ ਵੱਡੇ ਲੋਕਾਂ ਨਾਲ ਲਿੰਕ ਰੱਖਣੇ ਆ, ਵੱਡੇ ਵੱਡੇ ਕਾਰੋਬਾਰ ਸ਼ੁਰੂ ਕਰਨੇ ਆ। ਉਹ ਇਸ ਤਰ੍ਹਾਂ ਹੀ ਹੋਣਗੇ ਜੇ ਤੁਸੀਂ ਆਪਦੇ ਟਾਰਗੇਟ 'ਤੇ ਨਿਗਾਹ ਰੱਖੋਗੇ। ਜੇ ਤੁਸੀਂ ਇਹ ਸੋਚਣ ਲੱਗ ਗਏ ਵੀ ਯਾਰ ਉਹ ਗਲੀ 'ਚ ਗਾਲਾਂ ਕੱਢੀ ਜਾਂਦਾ, ਉਹ ਫਲਾਣੇ ਨੇ ਯਾਰ ਮੈਨੂੰ ਐਂ ਕਹਿ ਤਾ ਤੁਰੇ ਆਉਂਦੇ ਨੂੰ, ਯਾਰ ਮੈਂ ਤਾਂ ਹੁਣ ਜਾਣਾ ਹੀ ਨਹੀਂ ਉਸ ਗਲੀ 'ਚ, ਮੈਂ ਤਾਂ ਮੈਨੂੰ ਅੱਜ ਉਹਨੇ ਮੈਂ ਉਹਦੇ ਕੋਲ ਡੀਲ ਲੈ ਕੇ ਆਇਆ ਬਿਜ਼ਨਸ ਦੀ, ਉਹਨੇ ਮੈਨੂੰ ਜਵਾਬ ਦੇ ਦਿੱਤਾ, ਮੈਂ ਤਾਂ ਅੱਜ ਕਰਨਾ ਹੀ ਨਹੀਂ, ਮੈਂ ਮੁੜ ਕੇ ਉਹਦੇ ਕੋਲ ਜਾਣਾ ਹੀ ਨਹੀਂ, ਹੈ ਨਾ। ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਤੁਸੀਂ ਆਪਦੇ ਕੰਮ ਵਾਸਤੇ ਸਮਰਪਿਤ ਹੋ ਜਾਓ ਕੁਝ ਸਾਲਾਂ ਲਈ, ਉਹਦੇ ਵਾਸਤੇ ਲੱਗੇ ਰਹੋ ਅਤੇ ਤੁਹਾਨੂੰ ਕਾਮਯਾਬੀ ਮਿਲੂਗੀ, ਕਿਉਂਕਿ ਕੰਸਿਸਟੈਂਸੀ ਹੈ ਜਿਹੜੀ, ਲਗਾਤਾਰ ਕੰਮ ਕਰਨਾ, ਉਹ ਤੁਹਾਨੂੰ ਰਿਜ਼ਲਟ ਦਿੰਦਾ। ਤੁਸੀਂ ਇੱਕ ਵਾਰੀ ਕਿਸੇ ਨੇ ਤੁਹਾਨੂੰ ਕਹਿ ਤਾ, ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਐਗਜ਼ਾਮਪਲ ਦੇਖੇ ਆ ਸਰਦਾਰ ਭਗਤ ਸਿੰਘ ਦੀ, ਊਧਮ ਸਿੰਘ ਦੀ, ਰਾਜਗੁਰੂ ਦੀ, ਸੁਖਦੇਵ ਦੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਡਾਕਟਰ ਬੀ ਆਰ ਅੰਬੇਦਕਰ ਦੀ, ਮਹਾਤਮਾ ਗਾਂਧੀ ਦੀ, ਮਤਲਬ ਲੱਖਾਂ ਹੀ ਉਦਾਹਰਨਾਂ ਮਿਲ ਜਾਣਗੀਆਂ ਤੁਹਾਨੂੰ, ਠੀਕ ਹੈ, ਜਿਨ੍ਹਾਂ ਤੋਂ ਇਹ ਸਿੱਖਿਆ ਲਓ ਵੀ ਉਹਨਾਂ ਨੇ ਮਤਲਬ ਆਪਦੇ ਜੋ ਮਕਸਦ ਸੀ ਉਹਨਾਂ ਤੋਂ ਪਿੱਛੇ ਨਹੀਂ ਹਟੇ ਉਹ, ਉਹਨਾਂ ਨੇ ਆਪਦਾ ਮਕਸਦ ਪਹਿਲਾਂ ਰੱਖਿਆ, ਉਹਨਾਂ ਨੂੰ ਕੀ ਕੁਛ ਕਿਹਾ। ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੀ, ਦੇਖੋ ਉਹਨਾਂ ਨੇ ਆਪਦਾ ਸਾਰਾ ਪਰਿਵਾਰ ਵਾਰਤਾ, ਠੀਕ ਹੈ, ਆਪਦੇ ਪਿਤਾ ਨੂੰ ਵਾਰਤਾ, ਆਪਦੇ ਬੱਚੇ ਵਾਰਤੇ, ਆਪ ਐਡੇ ਰਾਜ ਭਾਗ ਦੇ ਮਾਲਕ ਸੀ, ਉਹ ਆਪਦਾ ਉਹ ਤਹਿਸ ਨਹਿਸ ਕਰਵਾਤਾ, ਪਰ ਆਪਦਾ ਟਾਰਗੇਟ ਰੱਖਿਆ ਵੀ ਮੈਂ ਆਪਦੀ ਕੌਮ ਨੂੰ, ਆਪਦੇ ਲੋਕਾਂ ਨੂੰ ਸੇਧ ਦੇ ਕੇ ਦੇ ਦੇ ਕੇ ਜਾਣੀ ਹੈ, ਰਾਜੇ ਬਣਾ ਕੇ ਜਾਣਾ, ਠੀਕ ਹੈ, ਉਸ ਟਾਰਗੇਟ 'ਤੇ ਰਹੇ। ਇਸੇ ਤਰ੍ਹਾਂ ਹੀ ਤੁਸੀਂ ਜੋ ਵੀ ਟਾਰਗੇਟ ਬਣਾਇਆ ਉਸ ਟਾਰਗੇਟ 'ਤੇ ਰਹੋ, ਕੋਈ ਵੀ ਹੋ ਸਕਦਾ ਟਾਰਗੇਟ ਤੁਹਾਡਾ। ਮੈਂ ਇਕੱਲਾ ਧਾਰਮਿਕ ਨਹੀਂ ਗੱਲ ਕਰ ਰਿਹਾ, ਮੈਂ ਇਕੱਲੀ ਬਿਜ਼ਨਸ ਵਾਲੀ ਗੱਲ ਨਹੀਂ ਕਰ ਰਿਹਾ। ਤੁਹਾਡਾ ਟਾਰਗੇਟ ਹੈਲਥ ਵੀ ਹੋ ਸਕਦੀ ਹੈ, ਤੁਹਾਡਾ ਟਾਰਗੇਟ ਕਿਸੇ ਦੀ ਸੇਵਾ ਕਰਨਾ ਹੋ ਸਕਦਾ, ਤੁਹਾਡਾ ਟਾਰਗੇਟ ਕਿਸੇ ਵਾਸਤੇ ਕੁਛ ਕੰਮ ਕਰਨਾ ਹੋ ਸਕਦਾ, ਤੁਹਾਡਾ ਟਾਰਗੇਟ ਕਿਸੇ ਵੀ ਦੇਸ਼ ਵਾਸਤੇ ਕੋਈ ਕਰਨਾ ਹੋਵੇ।
ਕੁਛ ਵੀ ਹੋ ਸਕਦਾ, ਪਰ ਆਪਦੇ ਟਾਰਗੇਟ 'ਤੇ ਟਿਕੇ ਰਹਿਣ ਵਾਸਤੇ ਤੁਹਾਨੂੰ ਕੰਸਿਸਟੈਂਸ ਹੋਣਾ ਪੈਣਾ, ਮਤਲਬ ਲਗਾਤਾਰ ਉਸ ਵਾਸਤੇ ਕੰਮ ਕਰਨਾ ਪੈਣਾ, ਉਸ ਨੂੰ ਆਪਦੇ ਮਾਈਂਡ 'ਚ ਰੱਖਣਾ ਪੈਣਾ, ਪਹਿਲ ਦੇਣੀ ਪੈਣੀ ਹੈ ਵੀ ਮੈਂ ਇਹ ਕੰਮ ਕਰਨਾ ਗਾ। ਜਿਵੇਂ ਅਬਰਾਹਮ ਲਿੰਕਨ ਨੇ ਕੀਤਾ, ਉਹਨੇ ਉਹਨਾਂ ਗੱਲਾਂ ਨੂੰ ਧਿਆਨ 'ਚ ਨਹੀਂ ਰੱਖਿਆ, ਇੱਧਰ ਦੀ ਪਾਈਆਂ ਇੱਧਰ ਦੀ ਕੱਢਤੀਆਂ। ਸਿਰਫ ਉਹਦਾ ਟਾਰਗੇਟ ਸੀ ਵੀ ਮੈਂ ਅਮਰੀਕਾ ਦਾ ਰਾਸ਼ਟਰਪਤੀ ਬਣਨਾ ਅਤੇ ਲੋਕਾਂ ਨੂੰ ਸਰਵ ਕਰਨਾ, ਲੋਕਾਂ ਦੀ ਸੇਵਾ ਕਰਨੀ। ਇਸੇ ਤਰ੍ਹਾਂ ਹੀ ਤੁਸੀਂ ਆਪਦੇ ਜੋ ਵੀ ਟਾਰਗੇਟ ਬਣਾਏ ਆ, ਉਹਨਾਂ ਤੋਂ ਭਟਕੋ ਨਾ, ਲੰਬੇ ਲੰਬੇ ਵੱਡੇ ਵੱਡੇ ਟਾਰਗੇਟ ਬਣਾਓ ਅਤੇ ਬਸ ਉਹਨਾਂ ਵਾਸਤੇ ਕੰਮ ਕਰੋ, ਲੋਕਾਂ ਦੀ ਪਰਵਾਹ ਕਰੇ ਬਿਨਾਂ। ਦੇਖੋ ਤੁਹਾਨੂੰ ਤਰੱਕੀ ਮਿਲੂਗੀ, ਕਾਮਯਾਬੀ ਮਿਲੂਗੀ। ਮਿਲਦੇ ਹਾਂ ਨੈਕਸਟ ਵੀਡੀਓ 'ਚ।